ਭਾਈ ਸਾਹਿਬ ਨੇ ਸ਼ਟਰ ਚੱਕ ਕੇ ਦੁਬਾਰਾ ਬਾਹਰ ਨਿਕਲ ਕੇ ਤੇ ਬਾਹਰ ਰੌਲਾ ਵੀ ਪਾਇਆ ਤੇ ਮੈਨੂੰ ਇੱਥੇ ਤੱਕ ਹੀ ਪਤਾ ਲੱਗਿਆ ਇੱਥੇ ਦੇ ਕੋਈ ਦੁਕਾਨਦਾਰ ਵੀ ਮੌਕੇ ਤੇ ਨਹੀਂ ਆਇਆ। ਬੜੀ
ਇਹਦਾ ਪੁੱਤਰਾ ਬਚਾਅ ਹੋ ਗਿਆ। ਮਾਤਾ ਦਾ ਸ਼ੁਕਰ ਕਰੋ।
ਸਾਨੂੰ ਮਾਰ ਦਿਓ, ਸਾਡੇ ਕੋਲ ਨਫਰੀ ਹੈ ਨਹੀਂ, ਅਸੀਂ ਕਿਆ ਕਰੀਏ, ਅਸੀਂ 2 ਘੰਟੇ ਸੌਣਾ ਨਹੀਂ ਹੁੰਦਾ। ਤੇ ਪੁਲਿਸ ਦਾ ਅਕਸਰ ਇਹੀ ਜਵਾਬ ਹੁੰਦਾ, ਪਰ ਪੁਲਿਸ ਵੀ ਆਪਣੀ ਜਗ੍ਹਾ ਬਿਲ ਮੈਨੂੰ ਜਿੱਥੇ ਤੱਕ ਪਤਾ ਲੱਗਿਆ ਕਿ ਉਹ ਪਹਿਲਾਂ ਵੀ ਇਹਨਾਂ ਦੇ ਉੱਤੇ ਕਈ ਕਈ ਪਰਚੇ ਚੱਲਦੇ ਆ, ਰਾਤ ਉਹ ਟਰੇਸ ਹੋ ਚੁੱਕੇ ਆ। ਉਹਨਾਂ ਦੀ ਵੀ ਤੁਹਾਨੂੰ ਛੇਤੀ ਹੀ ਦਿਖਾਵਾਂਗੇ ਕਿ ਵੀ ਦਿਖਾਉਂਦੇ ਆ। ਰਾਤ ਦਾ ਇੱਕ ਕਾਂਡ ਸਾਡੇ ਨੂਰਪੁਰਬੇਦੀ ਸ਼ਹਿਰ ਦੇ ਵਿੱਚ ਹੋਇਆ। ਤੁਸੀਂ ਆ ਸਾਹਮਣੇ ਦੇਖ ਸਕਦੇ ਆ ਮੇਰੇ ਪਿੱਛੇ, ਇਹ ਨੂਰਪੁਰਬੇਦੀ ਦਾ ਚੌਂਕ ਹੈ ਤੇ ਇਹ ਪੀਰ ਬਾਬਾ ਜਿੰਦਾ ਸ਼ਹੀਦ ਨੂੰ ਰਾਹ ਗਿਆ ਤੇ ਉਹ ਰੋਪੜ ਤੋਂ ਆਇਆ, ਇਹ ਅਨੰਦਪੁਰ ਸਾਹਿਬ ਤੋਂ ਆਇਆ ਤੇ ਆਹ ਸਾਡੀ ਇਹਨਾਂ ਦੇ ਪਿੱਛੇ ਆਹ ਦੁਕਾਨ ਪੈਂਦੀ ਹੈ। ਮੈਂ ਕਹਿੰਦਾ ਕੈਮਰਾਮੈਨ ਨੂੰ ਇਹ ਦੁਕਾਨ ਦਿਖਾਈ ਜਾਵੇ। ਰਾਤ ਚਾਰ ਅਣਪਛਾਤੇ ਵਿਅਕਤੀਆਂ ਨੇ ਇਸ ਦੁਕਾਨਦਾਰ ਤੇ ਹਮਲਾ ਕੀਤਾ 10 ਵੱਜ ਕੇ 20 ਮਿੰਟ ਦੇ ਵਿੱਚ ਤੇ ਉਹਦੇ ਸਿਰ ਤੇ ਬਰਛੇ ਬੁਰਛੇ ਵੀ ਮਾਰੇ ਤੇ ਉਹਦੀ ਨਾਲ ਲੁੱਟ ਖਸੁੱਟ ਵੀ ਕੀਤੀ ਹੈ। ਖੁਸ਼ੀ ਦੀ ਗੱਲ ਇਹ ਹੈ ਵੀ ਮੈਂ ਪੁਲਿਸ ਦੀ ਇੱਥੇ ਤਾਰੀਫ ਕਰਦਾ ਕਿ ਰਾਤੋਂ ਰਾਤ ਦੇ ਵਿੱਚ ਚਾਰੇ ਵਿਅਕਤੀ ਜਿਹੜੇ ਉਹ ਟਰੇਸ ਕਰ ਲਏ ਗਏ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਦੁਕਾਨ ਦੇ ਅੰਦਰ ਦਾ ਹਾਲ। ਤੁਸੀਂ ਦੇਖੋ, ਇੱਥੇ ਉਹ ਬੰਦੇ ਆਏ ਤੇ ਇਸ ਤਰ੍ਹਾਂ ਖੜੇ ਤੇ ਇੱਥੇ ਭਾਈ ਸਾਹਿਬ ਖੜੇ ਤੇ ਇਹਨਾਂ ਨੇ ਧੱਕਾ ਮਾਰ ਕੇ ਉਹਨਾਂ ਨੂੰ ਬਾਹਰ ਨੂੰ ਕੱਢਿਆ ਤੇ ਉਹ ਸਾਹਮਣੇ ਸ਼ਟਰ ਦੀ ਨਾ ਅਚਾਨਕ ਕੁੰਡੀ ਨਹੀਂ ਅੰਦਰੋਂ ਲੱਗਦੀ। ਕੁੰਡੀ ਅੰਦਰੋਂ ਨਾ ਲੱਗਣ ਕਰਕੇ ਉਹਨੇ ਤਾਂ ਕੁੰਡੀ ਲਾਉਣ ਦੀ ਕੋਸ਼ਿਸ਼ ਕੀਤੀ, ਪਰ ਅੰਦਰੋਂ ਕੁੰਡੀ ਲੱਗੀ ਨਹੀਂ ਤੇ ਭਾਈ ਸਾਹਿਬ ਨੇ ਸ਼ਟਰ ਚੱਕ ਕੇ ਦੁਬਾਰਾ ਬਾਹਰ ਨਿਕਲ ਕੇ ਤੇ ਬਾਹਰ ਰੌਲਾ ਵੀ ਪਾਇਆ ਤੇ ਮੈਨੂੰ ਇੱਥੇ ਤੱਕ ਹੀ ਪਤਾ ਲੱਗਿਆ ਇੱਥੇ ਦੇ ਕੋਈ ਦੁਕਾਨਦਾਰ ਵੀ ਮੌਕੇ ਤੇ ਨਹੀਂ ਆਇਆ। ਬੜੀ ਇਹਨਾਂ ਨੂੰ ਵੀ ਮੇਰੇ ਵੱਲ ਤੇ ਲਾਹਨਤ ਹੈ। ਤੁਸੀਂ ਆਓ ਦਿਖਾਉਂਦੇ ਆ, ਕਾਫੀ ਇੱਥੇ ਲੁੱਟ ਖਸੁੱਟ ਹੋਈ ਸਮਾਨ। ਇੱਧਰ ਕਰੀਂ ਕੈਮਰਾ ਕਿ ਇੱਥੇ ਆ ਦੇਖੋ, ਇਦਾਂ ਦੇ ਇਸ ਤਰ੍ਹਾਂ ਦੇ ਖਤਰਨਾਕ, ਆ ਦੇਖੋ, ਇਸ ਤਰ੍ਹਾਂ ਦੇ ਖਤਰਨਾਕ ਉਹਨਾਂ ਕੋਲ ਹਥਿਆਰ ਤੇ ਮੈਨੂੰ ਜਿੱਥੇ ਤੱਕ ਪਤਾ ਲੱਗਿਆ ਕਿ ਉਹ ਪਹਿਲਾਂ ਵੀ ਇਹਨਾਂ ਦੇ ਉੱਤੇ ਕਈ ਕਈ ਪਰਚੇ ਚੱਲਦੇ ਆ, ਰਾਤ ਉਹ ਟਰੇਸ ਹੋ ਚੁੱਕੇ ਆ। ਉਹਨਾਂ ਦੀ ਵੀ ਤੁਹਾਨੂੰ ਛੇਤੀ ਹੀ ਦਿਖਾਵਾਂਗੇ ਕਿ ਵੀਨੂ ਜੀ, ਕਿਆ ਹਾਲ ਹੈ? ਠੀਕ ਹੈ ਵੀਨੂ ਜੀ, ਇਹ ਠੀਕ ਹੋਇਆ ਜੋ ਹੋਇਆ? ਪੁਲਿਸ ਦਾ ਜਦ ਵੀ ਪੁਲਿਸ ਨਾਲ ਗੱਲ ਕਰੀਏ, ਅਸੀਂ ਕਈ ਵਾਰ ਰਾਤ ਨੂੰ ਵੀ ਕਵਰੇਜ ਕੀਤੀ ਹੈ ਤੇ ਪੁਲਿਸ ਦਾ ਇੱਕੋ ਹੀ ਕਹਿਣਾ ਹੈ, ਸਾਨੂੰ ਮਾਰ ਦਿਓ, ਸਾਨੂੰ ਮਾਰ ਦਿਓ, ਸਾਡੇ ਕੋਲ ਨਫਰੀ ਹੈ ਨਹੀਂ, ਅਸੀਂ ਕਿਆ ਕਰੀਏ, ਅਸੀਂ 2 ਘੰਟੇ ਸੌਣਾ ਨਹੀਂ ਹੁੰਦਾ। ਤੇ ਪੁਲਿਸ ਦਾ ਅਕਸਰ ਇਹੀ ਜਵਾਬ ਹੁੰਦਾ, ਪਰ ਪੁਲਿਸ ਵੀ ਆਪਣੀ ਜਗ੍ਹਾ ਬਿਲਕੁਲ ਰਾਈਟ ਹੈ, 100% ਸਹੀ ਹੈ। ਮੈਂ ਅਕਸਰ ਥਾਣੇ 'ਚ ਜਾਂਦਾ ਰਹਿੰਦਾ ਹੈ, ਬਿਲਕੁਲ ਨਫਰੀ ਹੈ ਨਹੀਂ ਹੈ। ਮੈਂ ਹਲਕਾ ਵਿਧਾਇਕ ਐਮਐਲਏ ਦਿਨੇਸ਼ ਚੱਢਾ ਜੀ ਨੂੰ ਬੇਨਤੀ ਕਰਦਾ ਕਿ ਨੂਰਪੁਰਬੇਦੀ ਥਾਣੇ ਨੂੰ ਵੱਧ ਤੋਂ ਵੱਧ ਨਫਰੀ ਦਿੱਤੀ ਜਾਵੇ। Thank you, ਧੰਨਵਾਦ। ਹਾਂਜੀ ਅਸ਼ਵਨੀ ਕੁਮਾਰ ਜੀ, ਪੰਜਾਬ ਦੇ ਹਾਲਾਤ ਜਿਹੜੇ ਦਿਨ ਪ੍ਰਤੀ ਦਿਨ ਖਰਾਬ ਹੋ ਰਹੇ ਆ, ਹੁਣ ਤਾਂ ਹਾਲਾਤ ਇਹ ਹੋ ਗਏ ਵੀ ਨੂਰਪੁਰਬੇਦੀ ਦੇ ਵਿੱਚ ਰਾਤ ਤੁਸੀਂ ਦੇਖ ਰਹੇ ਹੈ ਸੀਸੀਟੀਵੀ ਦੇ ਵਿੱਚ ਕਿਵੇਂ ਜੋਸ਼ੀ ਸਾਹਿਬ ਪਰ ਹਮਲਾ ਕੀਤਾ। ਤੁਸੀਂ ਕਿਆ ਕਹਿਣਾ ਚਾਹੁੰਦੇ ਇਸ ਸੰਬੰਧ 'ਚ?
ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦਾ ਕਿ ਜਿਹੜੀ ਰਾਤ ਦੀ ਵਾਰਦਾਤ ਹੈ, ਬਹੁਤ ਹੀ ਸ਼ਰੀਫ ਇਨਸਾਨ, ਸਮਾਜ 'ਚ ਚੰਗਾ ਰੁਤਬਾ ਰੱਖਣ ਵਾਲੇ, ਸਭ ਦੇ ਕੰਮ ਆਉਣ ਵਾਲੇ ਸਾਬਕਾ ਮੈਂਬਰ ਪੰਚਾਇਤ ਮਨੋਜ ਜੋਸ਼ੀ ਜੀ ਦੀ ਦੁਕਾਨ ਤੇ ਜੋ ਉਹਨਾਂ ਤੇ ਜਾਨਲੇਵਾ ਹਮਲਾ ਹੋਇਆ, ਇਹ ਹਮਲਾ ਨੂਰਪੁਰਬੇਦੀ ਇਲਾਕੇ ਲਈ ਨਵਾਂ ਹਮਲਾ ਸੀ, ਪਰ ਸਮੁੱਚੇ ਪੰਜਾਬ 'ਚ ਇਹੋ ਜਿਹੀਆਂ ਘਟਨਾ ਦਿਨ ਰਾਤ ਵਾਪਰ ਰਹੀਆਂ ਹਨ। ਦਿਨ ਦਿਹਾੜੇ ਲੋਕਾਂ ਦੇ ਕਤਲ, ਲੁੱਟ ਖੋਹਾਂ ਦੀਆਂ ਵਾਰਦਾਤਾਂ। ਪਰ ਸਾਨੂੰ ਸ਼ਹਿਰ ਵਾਸੀਆਂ ਨੂੰ ਦੁੱਖ ਉਦੋਂ ਲੱਗਾ ਕਿ ਨੂਰਪੁਰਬੇਦੀ ਉਹ ਇੱਕ ਪਵਿੱਤਰ ਧਰਤੀ ਹੈ ਜਿੱਥੇ ਆਤੰਕਵਾਦ ਦੇ ਟਾਈਮ 'ਚ, ਜਿੱਥੇ ਪੂਰੇ ਟੈਰੋਰਿਜ਼ਮ 'ਚ ਵੀ ਨੂਰਪੁਰਬੇਦੀ ਬਾਜ਼ਾਰ 'ਚ, ਨੂਰਪੁਰਬੇਦੀ ਸ਼ਹਿਰ 'ਚ ਕਦੇ ਇਹੋ ਜਿਹੇ ਕੋਈ ਹਾਲਾਤ ਨਹੀਂ ਦੇਖਣ ਨੂੰ ਮਿਲੇ ਲੁੱਟ ਖੋਹ ਦੇ, ਜੋ ਕਿ ਰਾਤ ਇਹ ਘਟਨਾ ਵਾਪਰੀ। ਪਰ ਉਸ ਦੇ ਨਾਲ ਨਾਲ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਵੀ ਕਹਿਣਾ ਚਾਹੂੰਗਾ ਕਿ ਜਦੋਂ ਇਹ ਘਟਨਾ ਹੋਈ ਤੇ ਸਾਡੇ ਧਿਆਨ 'ਚ ਆਈ, ਉਸ ਤੋਂ ਬਾਅਦ ਜਦੋਂ ਅਸੀਂ ਲੋਕਲ ਇੱਥੋਂ ਦੇ ਐਮਐਲਏ ਦਿਨੇਸ਼ ਚੱਢਾ ਜੀ ਦੇ ਨਾਲ ਸੰਪਰਕ ਕੀਤਾ, ਦਿਨੇਸ਼ ਚੱਢਾ ਜੀ ਨੇ SSP Ropar, ADGP law and order, DIG ਤੇ ਪੁਲਿਸ ਦੇ ਨਾਲ ਸੰਪਰਕ ਕਰਕੇ, ਮੈਨੂੰ ਇਹ ਦੱਸਦਿਆਂ ਖੁਸ਼ੀ ਹੈ, ਜਿੱਥੇ ਇਸ ਗੱਲ ਦਾ ਦੁੱਖ ਹੈ ਇਸ ਘਟਨਾ ਦਾ, ਪਰ ਇਹ ਦੱਸਦਿਆਂ ਖੁਸ਼ੀ ਹੈ ਕਿ ਪੁਲਿਸ ਨੇ, ਲੋਕਲ ਸਰਕਾਰ ਦੇ ਨੁਮਾਇੰਦੇ ਨੇ ਆਪਣੀ ਜ਼ਿੰਮੇਵਾਰੀ ਨਿਭਾਉਂਦੇ ਹੋਏ ਉਹਨਾਂ ਦਰਿੰਦਿਆਂ ਤੱਕ ਦਿਨ ਸ਼ੁਰੂ ਹੁੰਦੇ ਤੱਕ, ਦਿਨ ਚੜ੍ਹਦੇ ਤੱਕ ਉਹਨਾਂ ਨੂੰ ਪਕੜਨ ਦੇ ਵਿੱਚ ਕਾਮਯਾਬੀ ਜਿਹੜੀ ਹੈ ਉਹ ਹਾਸਲ ਕੀਤੀ। ਔਰ ਮੈਂ ਪ੍ਰਸ਼ਾਸਨ ਤੋਂ, ਭਗਵੰਤ ਮਾਨ ਤੋਂ, ਡੀਜੀਪੀ ਪੰਜਾਬ ਤੋਂ ਇਹ ਮੰਗ ਕਰਦਾ ਕਿ ਇਹੋ ਜਿਹੇ ਲੋਕਾਂ ਨੂੰ ਚੌਂਕ ਦੇ ਵਿੱਚ ਖੜ੍ਹਾ ਕਰਕੇ ਦਿਨ ਨੂੰ ਲੋਕ ਇਕੱਠੇ ਕਰਕੇ ਗੋਲੀ ਮਾਰਨੀ ਚਾਹੀਦੀ। ਭਾਵੇਂ ਕਨਸਟੀਟਿਊਸ਼ਨ ਇਸ ਗੱਲ ਦੀ ਇਜਾਜ਼ਤ ਨਹੀਂ ਦਿੰਦਾ ਕਿ ਅਸੀਂ ਕਿਸੇ ਨੂੰ ਚੌਂਕ 'ਚ ਖੜ੍ਹਾ ਕਰਕੇ ਗੋਲੀ ਮਾਰੀਏ, ਪਰ ਜਦੋਂ ਤੱਕ ਇਹੋ ਜਿਹੇ ਦਰਿੰਦਿਆਂ ਨੂੰ ਪਬਲਿਕਲੀ ਅਸੀਂ ਨੰਗਾ ਕਰਕੇ ਨਹੀਂ ਮਾਰਾਂਗੇ, ਉਦੋਂ ਤੱਕ ਇਹੋ ਜਿਹੇ ਮਸਲਿਆਂ ਤੇ ਠੱਲ੍ਹ ਨਹੀਂ ਪਊਗੀ। ਔਰ ਦੂਜਾ, ਮੈਂ ਡੀਜੀਪੀ ਲਾਅ ਐਂਡ ਆਰਡਰ ਤੇ ਡੀਜੀਪੀ ਗੌਰਵ ਯਾਦਵ ਜੀ ਨੂੰ ਤੇ ਭਗਵੰਤ ਮਾਨ ਜੀ ਨੂੰ ਇਹ ਸਨਿਮਰ ਬੇਨਤੀ ਕਰਦਾ ਕਿ ਜਿਹੜੇ ਨੌਜਵਾਨ ਨਕਾਬਪੋਸ਼, ਮੂੰਹ ਤੇ ਕੱਪੜਾ ਬੰਨ੍ਹ ਕੇ, ਮੂੰਹ ਤੇ ਨਕਾਬ ਤਰ੍ਹਾਂ ਤਰ੍ਹਾਂ ਦੇ ਲਾ ਕੇ ਕਿਸੇ ਵੀ ਪਬਲਿਕ ਪਲੇਸ ਤੇ ਘੁੰਮਦੇ ਹੋਣ, ਉਹਨਾਂ ਦੇ ਉੱਪਰ ਇੱਕ ਨਵਾਂ ਕਾਨੂੰਨ ਬਣਾ ਕੇ, ਇੱਕ ਨਵਾਂ ਕਾਨੂੰਨ ਬਣਾ ਕੇ, ਇੱਕ ਸਾਨੂੰ ਨਵਾਂ ਅਭਿਆਨ ਚਲਾ ਕੇ ਇਹਨਾਂ ਦੇ ਉੱਪਰ ਕਾਰਵਾਈ ਕਰਨੀ ਚਾਹੀਦੀ। ਜਿਹੜਾ ਵੀ ਬੰਦਾ ਕਿਸੇ ਦੁਕਾਨ ਤੇ ਨਕਾਬ ਲਾ ਕੇ ਆਂਦਾ ਹੈ, ਉਹ 'ਤੇ ਤੁਰੰਤ ਅਟੈਂਪਟ ਟੂ ਮਰਡਰ ਦਾ ਪਰਚਾ ਹੋਣਾ ਚਾਹੀਦਾ। ਔਰ ਇਹਨਾਂ ਦੋਸ਼ੀਆਂ ਨੂੰ ਫੜਨ ਤੋਂ ਬਾਅਦ ਜਿੱਥੇ ਜੇਲ੍ਹ 'ਚ ਭੇਜਿਆ ਜਾਵੇ, ਉੱਥੇ ਸਭ ਤੋਂ ਪਹਿਲਾਂ ਫਾਸਟ ਟਰਾਇਲ ਦੇ ਜ਼ਰੀਏ ਇਹਨਾਂ ਨੂੰ ਸਜ਼ਾ ਦੇ ਕੇ ਇਹਨਾਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ, ਕਿਉਂਕਿ ਜੇ ਸਾਡਾ ਮਨੋਜ ਜੋਸ਼ੀ ਦਲੇਰਾਨਾ ਤਰੀਕੇ ਦੇ ਨਾਲ ਤਕੜਾ ਹੋ ਕੇ ਉਹਨਾਂ ਦਾ ਮੁਕਾਬਲਾ ਨਾ ਕਰਦਾ, ਤਾਂ ਅੱਜ ਅਸੀਂ ਸਾਰੇ ਕਿਸੇ ਅਣਸੁਖਾਵੀਂ ਘਟਨਾ ਦੇ ਵਿੱਚ ਪਰਿਵਾਰ ਦੇ ਵਿੱਚ ਬੈਠੇ ਹੋਣਾ ਸੀ। ਮੈਂ ਇੱਕ ਵਾਰ ਫੇਰ ਪੁਲਿਸ ਦੀ ਬਹਾਦਰੀ ਦਾ, ਸਰਕਾਰ ਦੀ ਹਿੰਮਤ ਦਾ ਜਿੱਥੇ ਧੰਨਵਾਦ ਕਰਦਾ ਹਾਂ, ਉੱਥੇ ਮੈਂ ਫੇਰ ਮੰਗ ਕਰਦਾ ਹਾਂ ਕਿ ਇਹੋ ਜਿਹੀਆਂ ਘਟਨਾਵਾਂ ਨੂੰ ਰੋਕਣ ਵਾਸਤੇ ਇਹਨਾਂ ਨੂੰ ਸਜ਼ਾਏ ਮੌਤ, ਇਹਨਾਂ ਨੂੰ ਚੌਂਕ 'ਚ ਖੜ੍ਹਾ ਕਰਕੇ ਗੋਲੀ ਮਾਰਨੀ ਚਾਹੀਦੀ। ਤਾਂ ਤੁਹਾਡੇ ਚੈਨਲ ਦਾ ਵੀ ਬਹੁਤ ਬਹੁਤ ਧੰਨਵਾਦ।
ਜੋਸ਼ੀ ਸਾਹਿਬ, ਦੱਸੋ ਕਿਆ ਹੋਇਆ ਰਾਤੀ ਫਿਰ?
ਰਾਤੀ ਕੋਈ 10:15 ਵਜੇ ਮੈਂ ਜਦ ਦੁਕਾਨ ਕਲੋਜ਼ ਕਰਕੇ ਘਰ ਨੂੰ ਆਉਣ ਲੱਗਿਆ ਤਾਂ ਇੱਕ ਚਾਰ ਮੁੰਡੇ ਤੇ ਜਿਹਨੇ ਮਖੌਟੇ ਲਾਏ ਵੇ ਤੇ ਮੂੰਹ ਬੰਨੇ ਵੇ ਤੇ ਦੋਵਾਂ ਨੇ ਮਖੌਟੇ ਮਖੂਟੇ ਜਿਹੇ ਲਾਏ ਵੇ ਤੇ ਉਹ ਆ ਕੇ ਇੱਕੋ ਦਮ, ਕਿਉਂਕਿ ਪਤਾ ਵੀ ਨਹੀਂ ਲੱਗਦਾ, ਆ ਕੇ ਦੁਕਾਨ 'ਤੇ ਕੋਈ ਸਮਾਨ ਮੰਗਿਆ ਅਤੇ ਮੈਂ ਕਿਹਾ ਵੀ ਤੁਸੀਂ ਖੜ੍ਹ ਜਾਓ, ਕੋਈ ਨਹੀਂ ਮੈਂ ਦੇ ਦਿੰਦਾ, ਅਤੇ ਉਹ ਅੰਦਰ ਵੜਨ ਲੱਗ ਪਏ। ਅਤੇ ਫਿਰ ਮੈਂ ਜਦੋਂ ਦੇਖਿਆ ਇਹਨਾਂ ਦਾ ਇਰਾਦਾ ਗਲਤ ਹੈ ਅਤੇ ਮੈਂ ਮਾੜਾ ਮੋਟਾ ਉਹਨਾਂ ਨੂੰ ਜਿੱਦਾਂ ਬਾਹਰ ਨੂੰ ਕਰਨ ਦੀ ਕੋਸ਼ਿਸ਼ ਕੀਤੀ ਅਤੇ ਉਹਨੇ ਜਾਨੂੰ ਸ਼ਟਰ ਲਗਾ ਲਿਆ ਜਲਦੀ 'ਚ।
ਤੁਸੀਂ ਸ਼ਟਰ ਤੇ ਬਾਅਦ ਬਾਹਰ ਨੂੰ ਵੀ ਨੱਠੇ ਹੋ, ਤੁਹਾਡੇ ਕਿਆ ਮਾਰਿਆ ਕਿਆ ਹੈ?
ਉਹ ਡਾਟ ਸੀ ਉਹਨਾਂ ਕੋਲ, ਕਿਰਪਾਨ ਸੀ ਅਤੇ ਕੁਛ ਹੋਰ ਵੀ ਉਹਨਾਂ ਕੋਲ ਹੋਊਗਾ, ਅਤੇ ਉਹਨੇ ਸ਼ਟਰ ਲਗਾ ਕੇ ਜਿੱਦਾਂ ਹੀ ਮੇਰੇ ਨਾਲ ਹੱਥੋਂ ਪਾਈ ਸ਼ੁਰੂ ਕਰਕੇ ਫਿਰ ਮੇਰੇ ਸਿਰ 'ਚ ਡਾਟ ਮਾਰਨੇ ਸ਼ੁਰੂ ਕਰਤੇ।
ਕਿੰਨੇ ਕੁ ਵਜੇ ਦਾ ਟਾਈਮ? 10, 10:30 ਦਾ?
ਉਹ 10:15 ਵਜੇ ਦਾ।
10:15 ਵਜੇ ਦਾ। ਚਾਰ ਜਣੇ ਤੇ ਜੀ?
ਚਾਰ ਜਣੇ ਸੀ।
ਤੁਸੀਂ ਪਹਿਚਾਣਿਆ ਕੋਈ?
ਨਹੀਂ, ਮੂੰਹ ਬੰਨੇ ਵੇ ਤੇ ਉਹਨੇ ਮਖੌਟੇ ਲਾਏ ਵੇ ਤੇ ਦੋ ਨੇ ਤਾਂ ਮਖੌਟੇ ਲਾਏ ਵੇ ਤੇ।
ਜੀ।
ਇੱਕ ਨੇ ਕੱਪੜਾ ਬੰਨਿਆ ਵਾ ਤਾ ਮੂੰਹ ਦੇ ਉੱਤੇ, ਦੂਸਰੇ ਨੇ ਵੀ ਟੋਪੀ ਜੈਕਟ ਪਾ ਕੇ ਉੱਪਰੋਂ ਕੱਪੜਾ ਬੰਨਿਆ ਹੋਇਆ ਤਾ।
ਸੱਟਾਂ ਜ਼ਿਆਦਾ ਲੱਗੀ ਹੋਈਆਂ ਆਪਣੇ?
ਉਹ ਡਾਟ ਵਗੈਰਾ ਥੇ ਉਹਨਾਂ ਕੋਲ ਤੇਜ਼ ਧਾਰ ਉਹਨਾਂ ਨੇ ਫਿਰ ਉਹਦੇ ਨਾਲ।
ਸਿਰ ਤੇ ਲੱਗੀ ਜ਼ਿਆਦਾ?
ਹਾਂ, ਇੱਥੇ ਮਾਰੇ ਵੀ ਸਿਰ ਦੇ ਵਿੱਚ ਨਾ।
ਜੀ।
ਅਤੇ ਫਿਰ ਉਹ ਥੋੜ੍ਹਾ ਹਿੰਮਤ ਜਿਹੀ ਕਰਕੇ ਮੈਂ ਸ਼ਟਰ ਉਹਨਾਂ ਦੇ ਨਾਲ ਘੁਲਦੇ ਨੇ ਥੋੜ੍ਹਾ ਚੱਕ ਲਿਆ ਅਤੇ ਥੋੜ੍ਹਾ ਮੈਂ ਰੌਲਾ ਰੂਲਾ ਵੀ ਪਾਇਆ ਤਾਂ ਥੋੜ੍ਹਾ ਜਿਹਾ ਉਹਦੇ ਬਾਅਦ ਜਿੱਦਾਂ।
ਜੀ ਸਾਹਿਬ, ਅਸੀਂ ਸੀਸੀਟੀਵੀ 'ਚ ਦੇਖ ਰਹੇ ਤੁਹਾਡੀ ਬੜੀ ਜ਼ਬਰਦਸਤ ਉੱਤੇ ਦਲੇਰੀ ਦੇਖੀ ਅਸੀਂ। ਉਹਨੇ ਸ਼ਟਰ ਥੱਲੇ ਕਰ ਦਿੱਤਾ, ਤੁਸੀਂ ਫਿਰ ਵੀ ਸ਼ਟਰ ਚੱਕ ਕੇ ਬਾਹਰ ਨਿਕਲਣ ਦੀ ਕੋਸ਼ਿਸ਼ ਕੀਤੀ। ਉਹਦੇ ਬਾਅਦ ਕਿਆ ਉੱਥੇ ਇੱਕ ਠੇਕੇ ਵੀ ਖੁੱਲ੍ਹੇ ਤੇ ਹੋਰ ਵੀ ਪਬਲਿਕ ਹੈਗੀ, ਕੋਈ ਕੋਲ ਨੂੰ ਆਇਆ?
ਹਾਂ, ਉਸ ਵੇਲੇ ਐਕਚੁਅਲੀ ਸਥਿਤੀ ਐਸੀ ਹੁੰਦੀ ਜਦੋਂ ਇੱਦਾਂ ਦਾ ਕੋਈ ਹੁੰਦਾ ਕਿ ਲੋਕਾਂ ਨੂੰ ਵੀ ਸਮਝ ਨਹੀਂ ਲੱਗਦੀ ਅਤੇ ਫਿਰ ਇਸ ਕਰਕੇ ਕੋਈ ਨੇੜੇ ਨੂੰ ਘੱਟ ਹੀ ਆਉਂਦਾ ਮੈਂ ਦੇਖਿਆ। ਪਰ ਮੈਂ ਇਹ ਸਮਝਦਾ ਵੀ ਬੰਦੇ ਨੂੰ ਕਿਸੇ ਨਾਲ ਵੀ ਕੋਈ ਇੱਦਾਂ ਦੀ ਗੱਲ ਹੁੰਦੀ, ਆਪਣੀ ਹਿੰਮਤ ਜਿਹੜੀ ਆ ਉਹ ਨਹੀਂ ਹਾਰਨੀ ਚਾਹੀਦੀ। ਆਪ ਜੇ ਤੁਸੀਂ ਹਿੰਮਤ ਹਾਰ ਗਏ ਤਾਂ ਕਿਸੇ ਨੇ ਨਹੀਂ ਆਉਣਾ ਹੁੰਦਾ। ਤੁਸੀਂ ਆਪਣਾ ਜਿਹੜਾ ਬਚਾਅ ਮੌਕੇ ਦਾ ਆਪ ਕਰ ਗਏ, ਉਹੀ ਸਭ ਤੋਂ ਬੜਾ ਹੁੰਦਾ ਪਹਿਲਾਂ।
ਜੀ।
ਅਤੇ ਮੈਂ ਉਹ ਉਸ ਚੀਜ਼ ਦੇ ਨਾਲ ਆਪਣੇ ਆਪ ਨੂੰ ਬਚਾਇਆ ਏ ਅਤੇ ਮੈਂ ਤਾਂ ਹੋਸਪਿਟਲ ਵੀ ਸਗੋਂ ਆਪਣੀ ਐਕਟਿਵਾ ਲੈ ਕੇ ਚੱਲਦੇ ਖੂਨ ਦੇ ਵਿੱਚ, ਖੂਨ ਵਗ ਰਿਹਾ ਤਾ ਸਿਰ 'ਚੋਂ।
ਅੱਛਾ, ਆਪ ਚਲ ਗਏ ਤੁਸੀਂ?
ਹਾਂ, ਮੈਂ ਆਪ ਜਾ ਕੇ ਐਡਮਿਟ ਹੋ ਗਿਆ ਜਾ ਕੇ, ਆਪ ਲੈ ਕੇ ਗਿਆ ਮੈਂ।
ਜੀ ਸਾਹਿਬ, ਤੁਸੀਂ ਮੰਨਦੇ ਵੀ ਉਸ ਚੌਂਕ ਦੇ ਵਿੱਚ ਕੋਈ ਨਾ ਕੋਈ ਪੁਲਿਸ ਦਾ ਮੁਲਾਜ਼ਮ ਹੋਣਾ ਚਾਹੀਦਾ?
ਔਰ ਰਾਤ ਨੂੰ ਚਲੋ ਜਿੱਦਾਂ, ਹਾਂ, ਬੜਾ ਸ਼ਹਿਰ ਹੈ ਤਾਂ ਕੋਈ ਸੁਰੱਖਿਆ ਦੇ ਮੱਦੇਨਜ਼ਰ ਠੀਕ ਹੈ।
ਅੱਛਾ, ਜਦੋਂ ਵੀ ਅਸੀਂ ਪੁਲਿਸ ਨਾਲ ਗੱਲ ਕਰਦੇ, ਪੁਲਿਸ ਤਾਂ ਕਹਿੰਦੀ ਨਫਰੀ ਹੈ ਹੀ ਨਹੀਂ ਸਾਡੇ ਕੋਲ ਨੂਰਪੁਰਬੇਦੀ ਥਾਣੇ 'ਚ।
ਉਹਦੇ ਬਾਰੇ ਜ਼ਿਆਦਾ ਨਹੀਂ ਮੈਂ ਹੁਣ, ਕਿਉਂਕਿ ਮੈਂ ਬਹੁਤਾ ਕਹਿ ਸਕਦਾ, ਪਰ ਇਹ ਹੈ ਵੀ ਰਾਤ ਦਾ ਮੈਨੂੰ ਪ੍ਰਸ਼ਾਸਨ ਜਿਹੜਾ ਹੈ ਉਹ ਪੂਰਾ ਉਹ ਕਰ ਰਿਹਾ, ਕੋਆਪਰੇਟ ਕਰ ਰਿਹਾ।
ਜੀ।
ਔਰ ਮੇਬੀ ਮੈਨੂੰ ਹੁਣ ਥੋੜ੍ਹਾ ਪਤਾ ਵੀ ਲੱਗਿਆ ਵੀ ਸ਼ਾਇਦ ਬੰਦੇ ਵੀ ਉਹ ਟਰੇਸ ਕਰ ਲਏ।
ਜੀ, ਚਲੋ ਠੀਕ ਹੈ, ਧੰਨਵਾਦ। ਮੈਂ ਕਿਹਾ।